ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਆਪਾਂ ਅੱਜ ਪਹੁੰਚੇ ਆਂਗੇ ਬੀਟਲ ਬਰੀਡਰ ਜੋਕੀ ਕੱਪ, ਮਾਣੂਕੇ ਪਿੰਡ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ ਗਾ। ਪਹਿਲੇ ਬੀਟਲ ਬਰੀਡਰ ਕੱਪ ਹੋ ਰਿਹਾ ਤੇ ਬਹੁਤ ਟੌਪ ਦਾ ਕੰਪੀਟੀਸ਼ਨ ਆ। ਤੇ ਬਾਈ ਆਏ ਨੇ ਨੀਰਾ ਲੈ ਕੇ, ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਕਿਹੜਾ ਏਰੀਆ, ਕਿਹੜਾ ਪਿੰਡ ਆ। ਬਹੁਤੇ ਭਰਾਵਾਂ ਦੇ ਮੈਸੇਜ ਕਮੈਂਟ ਆਉਂਦੇ ਹੁੰਦੇ ਆ ਵੀ ਵੀਰੇ ਸਾਨੂੰ ਨੀਰਾ ਲੈਣਾ ਤੇ ਤੁਸੀਂ ਦੱਸੋ ਕਿੱਥੋਂ ਮਿਲੂ ਤੇ ਘੱਟ ਕੁਆਂਟੀਟੀ 'ਚ ਲੈਣਾ। ਜਿਹੜੇ ਭਰਾਵਾਂ ਨੇ ਕੋਈ ਦੋ ਚਾਰ ਜਾਨਵਰ ਰੱਖੇ ਆ, ਥੋੜਾ ਲੈਣਾ ਗਾ, ਗੱਟੇ 'ਚ ਲੈਣਾ, ਕੋਈ 20 ਕਿਲੋ 30 ਕਿਲੋ ਜਾਨਵਰ ਲੈਣਾ, ਇਕੱਠਾ ਨਹੀਂ ਲੈਣਾ ਗਾ, ਤੋਂ ਭਰਾਵਾਂ ਨਾਲ ਗੱਲ ਕਰਾਉਣੇ ਆ ਕਿਹੜਾ ਪਿੰਡ ਆ ਤੇ ਕਿਹੜਾ ਕਿਹੜਾ ਨੀਰਾ ਰੱਖਦੇ ਆ, ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਹੋਰ ਠੀਕ ਹੋ? ਪਿੰਡ ਮੇਰਾ ਨੌਰ ਹੈ, ਡਿਸਟ੍ਰਿਕਟ ਹਨੂੰਮਾਨਗੜ੍ਹ, ਤਹਿਸੀਲ ਨੌਰ, ਰਾਜਸਥਾਨ ਤੋਂ।
ਠੀਕ ਠੀਕ ਹੈ ਜੀ।
ਹਾਂਜੀ।
ਆਪਣੇ ਕੋਲੇ ਕਿਹੜਾ ਕਿਹੜਾ ਨੀਰਾ ਹੁੰਦਾ ਜੀ?
ਆਪਣੇ ਕੋਲੇ ਗੁਆਰੀ ਦਾ ਵੀ ਹੁੰਦਾ ਹੈਗਾ, ਮੂੰਗਫਲੀ ਦਾ ਵੀ ਹੁੰਦਾ ਹੈਗਾ, ਮੂੰਗੀ ਦਾ ਵੀ ਹੁੰਦਾ ਹੈ, ਜੰਡਪੱਤੀ ਵੀ ਹੁੰਦੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਜੇ ਆਪਾਂ ਕਹਿ ਲਈਏ ਵੀ ਟਰਾਂਸਪੋਰਟ ਦੀ ਸੁਵਿਧਾ ਵੀ ਕਿਤੇ ਵੀ ਬਾਹਰ ਨੇ ਬਾਈ ਨੇ ਕਿਸੇ ਨੇ ਵੱਧ ਮੰਗਾਉਣਾ ਹੋਵੇ ਇਕੱਠਾ ਤਾਂ ਆਪਾਂ ਪਹੁੰਚਾ ਦਿੰਦੇ ਹਾਂ?
ਹਾਂ, ਬਿਲਕੁਲ ਬਿਲਕੁਲ, ਪੂਰੀ ਗੱਡੀ ਭੇਜ ਦਿੰਦੇ ਹਾਂ ਜੀ।
ਤੇ ਨੀਰੇ ਦਾ ਕੋਈ ਲਾਂਭਾ ਤਾਂ ਨਹੀਂ ਆਊਗਾ?
ਨਾ ਨਾ, ਇੱਕ ਨੰਬਰ ਨੀਰਾ ਹੋਊਗਾ। ਨੀਰਾ ਵੀਡੀਓ ਦਿਖਾਓ ਜੀ।
ਹਾਂਜੀ, ਨੀਰਾ ਦਿਖਾਓ ਤੁਸੀਂ ਕਿਹੜਾ ਆਪਣੇ ਕੋਲੇ ਹੁੰਦਾ ਗਾ।
ਹਾਂਜੀ, ਆ ਹੈਗਾ।
ਹਾਂਜੀ, ਬਾਈਆਂ ਕੋਲੇ ਤਕਰੀਬਨ ਸਾਰੀ ਕੁਆਲਿਟੀ ਦੀ ਆਈਟਮ ਨੇ।
ਆਹ ਗਵਾਰਾ ਜੀ।
ਗੁਆਰੇ ਦਾ ਨੀਰਾ ਦੇਖੋ।
ਗੁਆਰੇ ਦਾ ਨੀਰਾ ਦੇਖੋ, ਨਿਰੀ ਫਲੀ ਹੈਗੀ ਜੀ।
ਆਹ ਜੰਡੀ ਆ ਜੀ।
ਜੰਡੀ ਆ ਗਈ ਜੀ।
ਆਹ ਮੂੰਗਫਲੀ ਆ ਗਈ।
ਆਹ ਮੂੰਗਫਲੀ ਆ ਗਈ ਜੀ।
ਆਹ ਮੂੰਗੀ।
ਮੂੰਗੀ ਹੈ ਜੀ।
ਆਹ ਮੂੰਗੀ ਆ ਗਈ ਜੀ।
ਹਾਂਜੀ।
ਠੀਕ ਹੈ ਜੀ, ਇਧਰ ਆ ਮੂੰਗਫਲੀ ਵੀ ਹੈਗੀ ਆ। ਆਹ ਮੂੰਗਫਲੀ ਦਾ ਨੀਰਾ ਆ ਗਿਆ।
10 ਨੰਬਰ ਹੈ ਜੀ ਮੂੰਗਫਲੀ।
10 ਨੰਬਰ ਮੂੰਗਫਲੀ ਦਾ। ਬਾਕੀ ਗੱਲ ਵੀਰਾਂ ਦੀ ਬਿਲਕੁਲ ਸਹੀ ਆ, ਨੀਰੇ 'ਚ ਬਿਲਕੁਲ ਜਿਵੇਂ ਆਪਾਂ ਮਿੱਟੀ ਹੁੰਦੀ ਆ ਨਾ, ਮਿੱਟੀ ਵਾਲੀ ਕੋਈ ਗੱਲਬਾਤ ਨਹੀਂ ਹੈ, ਬਿਲਕੁਲ ਨੀਰਾ ਸਾਫ਼ ਸੁਥਰਾ ਹੈਗਾ ਬਹੁਤ।
ਫਲੀ ਦੇਖੋ ਜੀ, ਨਿਰੀ ਫਲੀ ਹੈਗੀ। ਇੱਕ ਤਾਂ ਗੁਆਰ ਦਾ ਨੀਰਾ ਹੁੰਦਾ ਹੈ, ਇੱਕ ਗੁਆਰੀ ਦਾ। ਆਹ ਗੁਆਰੀ ਹੈ ਜੀ, ਬਿਰਾਨੀ ਗੁਆਰੀ ਦਾ ਨੀਰਾ ਜੀ।
ਇਹ 'ਚ ਵੀ ਫਰਕ ਹੁੰਦਾ ਜੀ?
ਹਾਂਜੀ, ਬਿਲਕੁਲ ਜੀ।
ਠੀਕ ਹੈ, ਇਹ ਗੁਆਰੀ।
ਗੁਆਰਾ ਤਾਂ ਮੰਨ ਲਓ ਵਧੀਆ ਇੰਨਾ ਨਾ ਵਧੀਆ ਹੁੰਦਾ ਜੀ, ਗੁਆਰੀ ਹੁੰਦੀ ਹੈ ਇੰਨੀ ਇੰਨੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ।
ਹਾਂਜੀ, ਗੁਆਰ ਹੋਊਗਾ ਪਾਣੀ ਵਾਲਾ, ਇਹ ਗੁਆਰੀ ਹੋਊਗੀ ਬਿਰਾਨੀ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਦੇਖ ਲਓ, ਕਰ ਲਓ ਬਾਈ ਨਾਲ ਰਾਬਤਾ, ਨੰਬਰ ਲੈ ਕੇ ਤੁਹਾਨੂੰ ਦੱਸ ਦਿਆਂਗੇ। ਬਾਈ ਜੀ, ਆਪਣਾ ਨੰਬਰ ਕਿੰਨਾ ਹੈਗਾ?
ਮੇਰਾ ਨੰਬਰ ਹੈ 94602 06196। ਇੱਕ ਹੈਗਾ 98762 96185 ਜੀ।
ਠੀਕ ਹੈ। ਲਓ ਜੀ, ਬਾਈ ਨੇ ਨੰਬਰ ਦਿੱਤਾ 10। ਫਿਲਹਾਲ ਤੁਹਾਨੂੰ ਕਿਤੇ ਵੀ ਆਲ ਇੰਡੀਆ ਟਰਾਂਸਪੋਰਟ ਅਵੇਲੇਬਲ ਆ, ਜਿੱਥੇ ਵੀ ਤੁਹਾਨੂੰ ਚਾਹੀਦਾ ਥੋੜਾ ਥੋੜਾ ਬਹੁਤ ਪਤਾ। ਬਾਕੀ ਵੱਡੀ ਗੱਲ ਇਹ ਆ ਵੀ ਜਿੰਨਾ ਜ਼ਿਆਦਾ ਮੰਗਾਓਗੇ ਕੁਆਂਟੀਟੀ 'ਚ, ਉਸ ਹਿਸਾਬ ਨਾਲ ਵੀਰ ਕਹਿੰਦਾ ਆਊਗਾ ਤਾਂ ਤੁਹਾਨੂੰ ਰੇਟ ਵੀ ਉਸ ਤਰ੍ਹਾਂ ਦਾ ਲੱਗ ਜੂਗਾ। ਜੇ ਥੋੜਾ ਹੋਊ ਤਾਂ ਉਸ ਹਿਸਾਬ ਨਾਲ ਵੀਰੇ ਰੇਟ ਵੀ ਫਿਰ ਹਨਾ ਫਰਕ ਪੈਣਾ ਹੀ ਆ ਰੇਟ ਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਕੁਆਂਟੀਟੀ ਤੇ ਡਿਪੈਂਡ ਆ ਮਤਲਬ।
ਜੀ ਬਿਲਕੁਲ ਜੀ, ਬਿਲਕੁਲ।
ਮਤਲਬ ਘੱਟ ਤੋਂ ਘੱਟ ਕਿੰਨਾ ਤੁਸੀਂ ਪਹੁੰਚਾ ਸਕਦੇ ਹੋ?
ਘੱਟ ਤੋਂ ਘੱਟ ਉਹ ਤੋਂ ਮੰਨ ਲਓ ਦੂਰੀ ਦੇ ਹਿਸਾਬ ਨਾਲ ਹੈ। ਹੁਣ ਮੰਨ ਲਓ ਜਲੰਧਰ ਦਾ ਕਹਿ ਦੇ ਵੀ 5 ਕੁਇੰਟਲ ਭੇਜੋ, 5 ਕੁਇੰਟਲ ਉਨੀ ਦੂਰ ਤੋਂ ਭੇਜਿਆ ਨਹੀਂ ਜਾਂਦਾ ਮੰਨ ਲਓ।
ਕਹਿੰਦੇ ਘੱਟ ਤੋਂ ਘੱਟ 10 ਕੁਇੰਟਲ ਨੀਰਾ।
ਹਮੇ ਘੱਟੋ ਘੱਟ 20, 25, 30 ਕੁਇੰਟਲ ਹੋਣਾ ਚਾਹੀਦਾ ਹੀ ਹੈ ਜੀ।
20 ਪਲੱਸ 20 ਦੇ ਨੇੜੇ ਤੇੜੇ ਨੀਰਾ ਹੋਣਾ ਚਾਹੀਦਾ ਵੀਰਾ ਕਹਿੰਦਾ। ਫਿਰ ਬਾਕੀ ਦੂਰੀ ਦਾ ਖਰਚਾ, ਗੱਡੀ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ।
ਜੀ ਜੀ, ਬਾਕੀ ਕਈ ਵਾਰੀ ਅਗਲਾ ਕੰਟੈਕਟ ਕਰ ਲਿਓ। ਕਈ ਵਾਰ ਕੀ ਹੁੰਦਾ ਹੈ ਕਿ ਮੰਨ ਲਓ ਰਸਤੇ 'ਚ ਮੇਰੇ ਕੋਲ ਕੋਈ ਆਰਡਰ ਹੋਵੇ 10 ਕੁਇੰਟਲ ਦਾ, ਅਗਲੇ ਨੂੰ 10 ਕੁਇੰਟਲ ਚਾਹੀਦਾ ਹੈ, ਉਸੇ ਲਾਈਨ 'ਚ ਹੋਵੇ, ਫਿਰ ਮੈਨੂੰ 20 ਕੁਇੰਟਲ ਹੋ ਗਿਆ, ਫਿਰ ਭੇਜ ਦਿੰਦੇ ਆ। ਹਾਂ, ਬਾਕੀ ਮੈਨੂੰ ਫੋਨ ਲਾ ਲਵੇ ਵੀ ਇੰਨਾ ਚਾਹੀਦਾ ਫਲਾਣੇ ਥਾਂ, ਫਿਰ ਮੈਂ ਦੱਸ ਦੂੰਗਾ।
ਕੀ ਨਾਮ ਆ, ਸ਼ੁਭ ਨਾਮ ਕੀ?
ਮੇਰਾ ਓਮ ਪ੍ਰਕਾਸ਼ ਨਾਮ ਹੈ ਜੀ।
ਓਮ ਪ੍ਰਕਾਸ਼ ਬਾਈ ਦਾ ਨਾਮ ਆ। ਨੌਰ ਤੋਂ ਸਪੈਸ਼ਲ ਨੀਰਾ ਲਿਆਉਂਦੇ, ਜਿਹੜਾ ਨੌਰ ਦਾ ਨੀਰਾ ਹੁੰਦਾ ਗਾ। ਆਲ ਇੰਡੀਆ ਕਿਤੇ ਵੀ ਤੁਹਾਨੂੰ ਡਿਲੀਵਰੀ ਚਾਹੀਦੀ ਆ, ਵੀਰ ਦਾ ਕਹਿਣ ਮਤਲਬ ਜਿਸ ਰੂਟ ਤੇ ਜਾ ਰਹੇ ਆ, ਜੇ ਤੁਹਾਨੂੰ ਘੱਟ ਨੀਰਾ ਚਾਹੀਦਾ ਉਸ ਰੇਟ ਤੇ ਆਪਾਂ ਕੋਈ ਨਹੀਂ ਪਾ ਕੇ ਲਿਆਵਾਂਗੇ। 10 ਕੁਇੰਟਲ ਚਾਹੀਦਾ, ਘੱਟ ਵੱਧ ਚਾਹੀਦਾ ਤੇ ਤੁਹਾਡੇ ਕੋਲ ਪਹੁੰਚ ਜੂਗਾ। ਠੀਕ ਹੈ ਬਾਈ ਜੀ, ਧੰਨਵਾਦ।
ਓਕੇ, ਬਹੁਤ ਬਹੁਤ ਧੰਨਵਾਦ।